ਵੀਰੋ, ਕਣਕ ਦੀ ਜਿਵੇਂ ਵੈਰਾਈਟੀਆਂ ਆਉਂਦੀਆਂ ਰਹਿੰਦੀਆਂ ਨੇ, ਇੱਕ ਕਾਮਯਾਬ ਵੈਰਾਈਟੀ ਜਿਹੜੀ P B W ਅੱਠ ਸੌ ਛੱਬੀ, ਜਿਹਨੇ ਮਾਰਕੀਟ ਦੇ ਵਿੱਚ ਆਉਣ ਸਾਰ ਨਾਮ ਬਣਾਇਆ। ਨਾਮ ਕਿਵੇਂ ਬਣਾਇਆ? ਆਪਣੇ ਦਮ ਤੇ, ਕਿਉਂਕਿ ਉਹਨੇ ਝਾੜ ਦਿੱਤਾ ਤਾਂ ਕਰਕੇ ਫਾਰਮਰਾਂ ਨੇ ਅਗਲੇ ਸਾਲ ਅਗਲੇ ਸਾਲ ਵੀ ਡਿਮਾਂਡ ਉਹਦੀ ਹੈਗੀ ਆ। ਅੱਜ ਦੇ ਟਾਈਮ 'ਚ ਜੇ ਕਿਸੇ ਵੀ ਕਣਕ ਨੂੰ ਕੰਪੇਅਰ ਕੀਤਾ ਜਾਂਦਾ ਤਾਂ ਪਹਿਲਾਂ ਅਗਲਾ ਇਹ ਕਹਿੰਦਾ, ਜਿਵੇਂ ਟਰੈਕਟਰ 'ਚ ਅੱਠ ਸੌ ਪਚਵੰਜਾ ਦੇ ਬਰਾਬਰ ਲਾ ਕੇ ਦੇਖੋ ਵੀ ਉਹਦੇ ਨਾਲੋਂ ਤਕੜਾ ਇਹ, ਤੇ ਕਣਕਾਂ ਦੇ ਵਿੱਚ ਇਦਾਂ ਹੀ ਅੱਠ ਸੌ ਛੱਬੀ ਨੂੰ ਕਹਿਣ ਲੱਗੇ ਵੀ ਇਹਦੇ ਨਾਲੋਂ ਵਧੀਆ, ਵੀ ਇਹਦੇ ਨਾਲੋਂ ਕੀ ਫਰਕ ਹੈ। ਸੇ ਸੇਮ ਯੂਨੀਵਰਸਿਟੀ ਦੀ ਵੈਰਾਈਟੀ ਉਹਨਾਂ ਨੇ ਹੀ ਕੱਢੀ ਆ P B W ਅੱਠ ਸੌ ਬਹੱਤਰ, ਜਿਹੜੀ ਅੱਠ ਸੌ ਛੱਬੀ ਦੇ ਵੀ ਉੱਪਰ ਦੀ ਆ ਗਈ ਵੈਰਾਈਟੀ, ਉਹ ਤੋਂ ਵੱਧ ਝਾੜ ਦੱਸਿਆ। ਤੇ ਉਹ ਦੇਖਣ ਦੇ ਲਈ ਪਹੁੰਚੇ ਆ ਪਿੰਡ ਕਿਸ਼ਨਗੜ੍ਹ, ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਬਾਈ ਉਹਨਾਂ ਦਾ ਫਤਿਹ ਸੀਡ ਫਾਰਮ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਤੇ ਬਾਈ ਜਿਵੇਂ ਗੱਲ ਕਰੀ, ਇਹ ਸਭ ਤੋਂ ਪਹਿਲਾਂ ਤਾਂ ਬੀ ਤੁਸੀਂ ਐਮ ਓ ਯੂ ਕਰਾ ਕੇ ਲਿਆ?
ਐਮ ਓ ਯੂ ਜੀ।
ਐਮ ਓ ਯੂ ਕਰਾਇਆ,
ਹਾਂ, ਐਮ ਓ ਯੂ ਪ੍ਰਾਪਤ ਕਰਕੇ ਲੈਤਾ ਜੀ ਵੀ ਆਪਾਂ ਨੇ।
ਠੀਕ ਹੈ।
ਹਾਂ
ਆਪਣੇ ਫਰਮ ਦੇ ਨਾਮ ਤੇ ਐਮ ਓ ਯੂ ਕਰਾ ਕੇ ਬਾਈ ਹੋਰਾਂ ਨੇ ਓਰੀਜਨੈਲਿਟੀ ਕਹਿ ਸਕਦੇ ਵੀ ਸੌ ਪਰਸੈਂਟ ਹੈ, ਕਿਉਂਕਿ ਯੂਨੀਵਰਸਿਟੀ ਤੋਂ ਵੀ ਲਿਆ।
ਹਾਂ, ਬਰੀਡਰ ਸੀਡ ਹੈ ਜੀ ਸਰ।
ਤੇ ਇਹ ਬਰੀਡਰ ਸੀਡ ਆ ਗਿਆ ਬਾਈ ਆਪਾਂ। ਤੇ ਕਿੰਨਾ ਵੀ ਮਿਲਿਆ ਸੀ ਬਾਈ ਆਪਾਂ ਨੂੰ?
ਸਾਨੂੰ ਦੋ ਕੁਆਂਟਲ ਵੀ ਮਿਲਿਆ ਸੀ ਜੀ।
ਠੀਕ ਹੈ। ਤੇ ਕਿੰਨੀ ਜਗ੍ਹਾ ਲਾਤੀ ਆਪਾਂ?
ਹਾਂ, ਆਪਾਂ ਨੇ ਲਗਭਗ ਸਾਢੇ ਛੇ ਕਿੱਲਿਆਂ ਦਾ ਲਾਤਾ, ਤੇਤੀ ਕੁ ਕਿਲੋ ਦੀ ਐਵਰੇਜ ਪਾਈ ਹੈ ਜੀ ਬੀਜ ਦੀ ਕਿੱਲੇ ਦੀ।
ਠੀਕ ਹੈ।
ਇਹਦਾ ਫਟਾਰ ਬਹੁਤ ਜ਼ਿਆਦਾ ਜੀ।
ਤੇਤੀ ਕਿਲੋ ਦੀ ਐਵਰੇਜ ਪਾਈ ਹੈ। ਇਹਦਾ ਫਟਾਰ ਬੂਝਾ ਵੱਧ ਮਾਰਦੀ ਆ, ਟਿਲਰਿੰਗ ਜ਼ਿਆਦਾ ਆ ਕਣਕ ਦੀ, ਤਾਂ ਕਰਕੇ ਵੀ ਫਸੀ ਖੜੀ ਆ ਹਨਾ।
ਹਾਂ ਹਾਂ ਜੀ,
ਤੇਤੀ ਕਿਲੋ ਪਾ ਕੇ ਵੀ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਘੱਟ ਨਹੀਂ, ਜੇ ਚਾਲੀ ਚੂਲੀ ਪਾਤਾ ਫਿਰ ਤਾਂ ਜਮਾਂ ਹੀ ਬੰਦ ਹੋ ਜੂ। ਵੀ ਤੇਤੀ ਕਿਲੋ ਪਾ ਕੇ ਸੋਹਣਾ ਰਿਜ਼ਲਟ ਆ ਇਹਦਾ। ਤੇ ਬਾਈ ਕਿਵੇਂ ਲੱਗਿਆ ਹੁਣ ਤੱਕ? ਡੀ ਏ ਪੀ ਕਿੰਨਾ ਪਾਇਆ ਇਹਨੂੰ?
ਇੱਕ ਬੈਗ ਜੀ ਕੁੱਲ, ਇੱਕ ਬੈਗ।
ਇੱਕ ਬੈਗ। ਤੇ ਹੋਰ ਸਪਰੇਹਾਂ?
ਸਪਰੇਅ ਬਸ ਇੱਕ ਫੰਗੀਸਾਈਡ ਦੀ ਸਪਰੇਅ ਕਰੀ ਹੈ ਜੀ, ਤੇ ਇੱਕ ਆਪਾਂ ਆਮ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰੀ ਹੈ ਤੇ ਜੀ ਹੋਰ ਕੁਛ ਨਹੀਂ।
ਹੂੰ, ਠੀਕ ਹੈ। ਯੂਰੀਆ ਕਿੰਨਾ ਦਿੱਤਾ? ਨਾਈਟ੍ਰੋਜਨ ਤਿੰਨ ਗੱਟੇ ਯੂਰੀਆ ਪਾਏ।
ਯੂਰੀਆ ਤਿੰਨ ਬੈਗ ਜੀ, ਤਿੰਨ ਗੱਟੇ ਯੂਰੀਆ ਦੇ ਨੇ ਜੀ।
ਠੀਕ ਹੈ।
ਹਾਂ,
ਤੇ ਹੁਣ ਤੱਕ ਕੋਈ ਬਿਮਾਰੀ ਵਗੈਰਾ?
ਕੋਈ ਬਿਮਾਰੀ ਨਹੀਂ, ਨਾ ਹੀ ਇਹਦੇ ਵਿੱਚ ਡਿੱਗਣ ਦੀ ਸਮੱਸਿਆ ਜੀ।
ਹੂੰ,
ਅਸੀਂ ਨੇ ਇਹਨੂੰ ਪਾਣੀ ਵੀ ਛੇ ਤਰੀਕ ਤੋਂ ਪਹਿਲਾਂ ਲਾਤਾ ਸੀਗਾ, ਤਾਂ ਵੀ ਉਹਦੇ ਬਿਲਕੁਲ ਖੜੀ ਰਹੀ ਜੀ, ਹਵਾ ਦੇ ਵਿੱਚ ਵੀ ਬਿਲਕੁਲ ਖੜੀ ਰਹੀ, ਇੱਕ ਵੀ ਕਿਤੇ ਵੀ ਡੋਗੀ ਡਿੱਗੀ ਹੋਈ ਨਹੀਂ ਹੈਗੀ ਸਾਰੇ ਵਾਹਣ 'ਚ।
ਠੀਕ ਹੈ। ਹਾਂ, ਕਿਤੇ ਵੀ ਪੂਰੇ ਟੱਕ ਦੇ ਵਿੱਚ ਦੇਖਣ ਨੂੰ ਨਹੀਂ ਮਿਲੂਗੀ।
ਹਾਂ,
ਤੇ ਹੋਰ ਇਹਦੇ ਕੀ ਕੀ ਕਰੈਕਟਰ ਖਾਸ ਲੱਗੇ ਆਪਾਂ ਨੂੰ?
ਇਹਦਾ ਕੱਦ ਇੱਕ ਸਤਾਨਵੇਂ ਸੈਂਟੀਮੀਟਰ ਹੈ ਜੀ, ਲਗਭਗ ਸਤਾਨਵੇਂ ਸੈਂਟੀਮੀਟਰ ਹੈ, ਜਿਹਦੇ ਕਾਰਨ ਡਿੱਗਦੇ ਨੇ। ਇੱਕ ਇਹਦਾ ਫਟਾਰ ਬਹੁਤ ਜ਼ਿਆਦਾ ਜੀ।
ਠੀਕ ਹੈ।
ਹਾਂ, ਸਾਰੀਆਂ ਵੈਰਾਈਟੀਆਂ ਨੂੰ ਫਟਾਰ ਵੱਧ ਹੈ ਜੀ, ਤੇ ਬੱਲੀ ਦੇ ਵਿੱਚ ਮੱਖੀਆਂ ਦੀ ਗਿਣਤੀ ਵੀ ਵਧੀਆ ਜੀ, ਤੇ ਮੱਖੀ 'ਚ ਦਾਣੇ ਵੀ ਲਗਭਗ ਚਾਰ ਤੋਂ ਪੰਜ ਦਾਣੇ ਨੇ, ਹਰੇਕ ਮੱਖੀ 'ਚ ਦਾਣੇ ਚਾਰ ਤੋਂ ਪੰਜ ਦਾਣੇ ਨੇ ਜੀ।
ਹੂੰ, ਠੀਕ ਹੈ। ਬਾਕੀ ਊਂ ਵੀ ਬੱਲੀ ਗੁੰਦਮੀ ਆ, ਭਰਮੀ ਆ, ਉਹ ਦੇਖਣ ਦੇ ਵਿੱਚ ਹੀ ਦੱਸਦੀ ਆ, ਦੇਖਣ ਦੇ ਵਿੱਚ ਹੀ ਦੱਸਦੀ ਆ ਵੈਰਾਈਟੀ।
ਹਾਂ ਜੀ, ਬੱਲੀ ਗੁੰਦਮੀ ਸੰਘਣੀ ਬੱਲੀ। ਹਾਂ ਜੀ,
ਨਾੜ ਵੀ ਬਹੁਤ ਲੱਗਦਾ, ਚਾਹੇ ਅੱਜ ਤੂੜੀ ਦਾ ਰੇਟ ਘੱਟ ਹੀ ਆ, ਪਰ ਜਿਹੜੀ ਚੀਜ਼ ਹੈਗੀ ਆ ਉਹ ਹੈ ਜੀ।
ਹਾਂ ਹਾਂ, ਉਹ ਹੈਗੀ ਹੈ ਜੀ, ਬਿਲਕੁਲ ਪੂਰੀ ਐਨ ਓਕੇ ਵੈਰਾਈਟੀ ਹੈ ਜੀ। ਜੇ ਕਿਸੇ ਕਿਸਾਨ ਭਰਾ ਨੇ ਆਪਣੇ ਖੇਤ 'ਚ ਆ ਕੇ ਦੇਖਣੀ ਹੋਵੇ ਤਾਂ ਦੇਖ ਵੀ ਸਕਦਾ ਜੀ ਆ ਕੇ।
ਹੂੰ, ਜੇ ਦੇਖਣੀ ਆ ਤਾਂ ਸਕਰੀਨ ਤੇ ਨੰਬਰ ਚੱਲਦਾ, ਇਹਨੂੰ ਦੇਖ ਵੀ ਸਕਦੇ ਹੋ।
ਹਾਂ
ਹਲੇ ਲੈ ਜੂ ਬਈ ਇਹ ਪੰਦਰਾਂ ਵੀਹ ਦਿਨ ਹਨਾ,
ਹਾਂ, ਵਿਸਾਖੀ ਤੋਂ ਬਾਅਦ ਵੜੂਗੀ ਜੀ।
ਵਿਸਾਖੀ ਤੋਂ ਬਾਅਦ ਵੱਢੂਗੀ ਐਤਕੀ, ਕਿਉਂਕਿ ਸੀਜ਼ਨ ਤੁਹਾਨੂੰ ਪਤਾ ਵੀ ਸਾਰੇ ਹੀ ਲੇਟ ਆ ਆਲ ਓਵਰ।
ਹਾਂ ਹਾਂ
ਤੇ ਬਾਕੀ ਕਿਸੇ ਵੀ ਵੀਰ ਨੇ ਜੇ ਇਹਨਾਂ ਕੋਲੋਂ ਇਸ ਤੋਂ ਬਾਅਦ ਸੀਡ ਪ੍ਰਾਪਤ ਕਰਨਾ ਤਾਂ ਆਪਾਂ ਗਾਰੰਟੀ ਲੈ ਸਕਦੇ ਹਾਂ, ਕਿਉਂਕਿ ਐਮ ਓ ਯੂ ਕਰਾਇਆ ਅਗਲੇ ਕੋਲੇ, ਓਰੀਜਨਲ ਸੋਰਸ ਹੈਗੇ ਨੇ।
ਹਾਂ ਜੀ, ਹਾਂ ਜੀ,
ਪੱਕਾ ਬਿੱਲ ਦੇ ਸਕਦੇ।
ਠੀਕ ਹੈ, ਪੱਕਾ ਬਿੱਲ ਦੇ ਸਕਦੇ।
ਪੱਕਾ, ਹਾਂ ਜੀ, ਪੱਕਾ ਬਿੱਲ ਹੋਊਗਾ, ਸੌ ਪਰਸੈਂਟ ਪਿਓਰ ਹੋਊਗਾ ਜੀ।
ਠੀਕ ਆ, ਜਿੰਨਾ ਵੀ ਸੀਡ ਤੇ ਬਾਕੀ ਇਹਦਾ ਕਿੰਨਾ ਝਾੜ ਆਉਂਦਾ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਉਹ ਜਦੋਂ ਬਾਈ ਹੁਣਾਂ ਨੇ ਵੱਢ ਲਿਆ ਤਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਅਪਡੇਟ ਦੇ ਦਿਆਂਗੇ ਵੀ P B W ਅੱਠ ਸੌ ਬਹੱਤਰ ਦਾ ਛੇ ਕਿੱਲਿਆਂ ਦਾ ਆਪਾਂ ਕੈਲ ਕੈਲਕੂਲੇਟਰ ਕਰਕੇ, ਐਵਰੇਜ ਕਰਕੇ ਤੁਹਾਨੂੰ ਸਾਰਾ ਦਿਖਾ ਦਾਂਗੇ।
ਹਾਂ, ਕੋਈ ਸੀਡ ਹੈ। ਹਾਂ ਹਾਂ,
ਸੋ ਬਹੁਤ ਬਹੁਤ ਧੰਨਵਾਦ ਵੀਰੇ, thank you.
ਓਕੇ, ਧੰਨਵਾਦ ਸਰ।